ਜਲੰਧਰ ਦੇ ਵਿੱਚ ਜ਼ਿਮਨੀ ਚੋਣ ਦਾ ਮਾਹੌਲ ਹੈ ਔਰ ਚੋਣ ਪ੍ਰਚਾਰ ਵੀ ਸਿਖਰਾਂ ਦੇ ਉੱਤੇ ਚੱਲਦਾ ਪਿਆ ਆਮ ਆਦਮੀ ਪਾਰਟੀ ਦੇ ਵੱਲੋਂ ਜਿੰਨੀ ਘਾਲਣਾ ਘਾਲੀ ਜਾ ਰਹੀ ਹੈ ਇਹਦਾ ਇੱਕ ਮਜੱਸਮਾ ਉਦਹੀ ਪ੍ਰਤੀਤ ਹੋ ਜਾਂਦਾ ਜਦੋਂ ਸੀਐਮ ਭਗਵੰਤ ਮਾਨ ਆਪਣੀ ਜਲੰਧਰ ਨਜ਼ਦੀਕ ਕਿਰਾਏ ਤੇ ਲਈ ਰਿਹਾਇਸ਼ ਦੇ ਵਿੱਚ ਕਦਮ ਧਰਦੇ ਨੇ ਸਮੂਹ ਪਰਿਵਾਰ ਸੀਐਮ ਭਗਵੰਤ ਮਾਨ ਜਲੰਧਰ ਆ ਜਾਂਦੇ ਨੇ ਪਰ ਇਸ ਮਾਮਲੇ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਜਲੰਧਰ ਆਉਣ ਤੋਂ ਬਾਅਦ ਕਾਂਗਰਸ ਲੀਡਰ ਜਿਹੜੇ ਨੇ ਉਹ ਖਾਸ ਤੌਰ ਦੇ ਉੱਤੇ ਨਿਸ਼ਾਨੇ ਸਾਧ ਰਹੇ ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਨੇ ਉਹਨਾਂ ਨੇ ਨਿਸ਼ਾਨਾ ਸਾਧਿਆ ਹੈ ਕਿ ਇੱਕ ਵਾਰ ਚੋਣਾਂ ਦੇ ਨਤੀਜੇ ਆਉਣ ਦਿਓ ਸੀਐਮ ਭਗਵੰਤ ਮਾਨ 3 ਸਾਲ ਰੁਕਣ ਦੀ ਗੱਲ ਕਰਦੇ ਨੇ ਜਲੰਧਰ ਵਾਸੀਆਂ ਨੇ ਉਹਨਾਂ ਨੂੰ ਮੰਜੇ ਸਵੇਤ ਸਤੋਜ ਛੱਡ ਆਉਣਾ ਹੈ ਯਾਨੀ ਕਿ ਨਤੀਜੇ ਜਿਹੜੇ ਨੇ ਉਹ ਪਹਿਲਾਂ ਹੀ ਪ੍ਰੋਡिक्ट ਕਰਕੇ ਬੈਠੇ ਲੱਗਦਾ ਹੈ ਕਾਂਗਰਸ ਦੇ ਲੀਡਰ ਜਿਸ ਦੇ ਉਸ ਤੋਂ ਬਾਅਦ ਦੀ ਟਿੱਪਣੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪ੍ਰਤਾਪ ਬਾਜਵਾ ਬੜੇ ਹੀ ਵਿਵਾਖ ਤਰੀਕੇ ਨਾਲ ਕਹਿੰਦੇ ਪਏ ਨੇ ਕਿ ਇੱਕ ਵਾਰ ਨਤੀਜੇ ਆ ਲੈਣ ਦਿਓ ਕਿਉਂਕਿ ਸ਼ਾਇਦ ਉਹ ਅੰਦਰ ਖਾਤੇ ਕੁਝ ਜਾਣਦੇ ਨੇ ਜਾਂ ਫਿਰ ਉਹਨਾਂ ਦੀ ਜਿਹੜੀ ਟਿੱਪਣੀ ਹੈ ਉਹ ਸੁਭਾਵਿਕ ਵਿਰੋਧ ਮੰਨੀ ਜਾ ਸਕਦੀ ਹੈ ਖੈਰ ਪ੍ਰਤਾਪ ਬਾਜਵਾ ਨੇ ਜੋ ਗੱਲ ਆਖੀ ਉਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਸੀਐਮ ਭਗਵੰਤ ਮਾਨ ਨੂੰ ਸੜੇ ਮੰਝੇ ਸਤੋਤ ਛੱਡ ਕੇ ਆਉਣਗੇ ਜਲੰਧਰ ਦੇ ਲੋਕ ਇਦਾਂ ਦੀ ਟਿੱਪਣੀ ਸੀਐਮ ਭਗਵੰਤ ਮਾਨ ਵਾਸਤੇ ਕੀਤੀ ਗਈ ਹੈ ਦਰਅਸਲ ਸੀਐਮ ਭਗਵੰਤ ਮਾਨ ਦਾ ਜਲੰਧਰ ਦੇ ਵਿੱਚ ਆਉਣਾ ਜਲੰਧਰ ਦੇ ਨਜ਼ਦੀਕ ਆਉਣਾ ਇਹ ਆਪੋ ਆਪ ਦੱਸ ਦਿੰਦਾ ਹੈ ਕਿ ਆਮ ਆਦਮੀ ਪਾਰਟੀ ਹੁਣ ਅੱਡੀ ਚੋਟੀ ਦਾ ਜ਼ੋਰ ਜਿਹੜਾ ਉਹ ਲਾਉਣਾ ਚਾਹੁੰਦੀ ਹੈ ਹਾਲਾਂਕਿ ਸੀਐਮ ਭਗਵੰਤ ਮਾਨ ਦੇ ਆਉਣ ਤੋਂ ਬਾਅਦ ਇਹ ਕਿਹਾ ਗਿਆ ਸੀ ਕਿ ਸੀਐਮ ਭਗਵੰਤ ਮਾਨ ਦੇ ਸਥਾਨ ਤੇ ਆਉਣ ਦੇ ਨਾਲ ਨਾਲ ਦੁਆਬਾ ਅਤੇ ਮਾਝਾ ਦੋਵੇਂ ਖੇਤਰ ਜਿਹੜੇ ਨੇ ਉਹ ਸੀਐਮ ਭਗਵੰਤ ਮਾਨ ਦੀ ਨਿਗਰਾਨੀ ਹੇਠ ਹੋਣਗੇ ਜਿਸ ਉਧਾਰ ਦੇ ਉੱਤੇ ਦੋਵੇਂ ਖੇਤਰਾਂ ਦਾ ਉਧਾਰ ਜਿਹੜਾ ਸੀਐਮ ਭਗਵੰਤ ਮਾਨ ਕਰ ਸਕਣਗੇ ਪਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਵਿਰੋਧੀ ਜਿਹੜੇ ਨੇ ਉਹ ਖਾਸ ਦਿਲਚਸਪੀ ਨਹੀਂ ਦਿਖਾ ਰਹੇ ਉਹ ਕਹਿੰਦੇ ਕਿ ਸੀਐਮ ਭਗਵੰਤ ਮਾਨ ਦਾ ਇੱਥੇ ਆਉਣਾ ਮਹਿਜ਼ ਵੋਟ ਗੈਦਰ ਕਰਨ ਦਾ ਇੱਕ ਤਰੀਕਾ ਹੈਗਾ ਜ਼ਰੂਰ ਇਸ ਮਾਮਲੇ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਖਾਸ ਤੌਰ ਦੇ ਉੱਤੇ ਤਵਾ ਧਰਿਆ ਹੈ ਸੀਐਮ ਭਗਵੰਤ ਮਾਨ ਦੇ ਉੱਤੇ ਪਰ ਤਾਂ ਵੀ ਇੱਥੇ ਆ ਕੇ ਪੋਲਿਟੀਕਲ ਸਟਰੈਟਜੀ ਸਮਝਣ ਦੀ ਲੋੜ ਹੈ ਔਰ ਖਾਸ ਕਰਕੇ ਪਾਰਟੀ ਦੀ ਬੋਖਲਾਹਟ ਵੀ ਕਿਤੇ ਨਾ ਕਿਤੇ ਦੱਸੀ ਜਾ ਸਕਦੀ ਹੈ ਕਿਉਂਕਿ ਜ਼ਰੂਰ ਬਾਕੀ ਪਾਰਟੀਆਂ ਵੀ ਕੋਸ਼ਿਸ਼ ਕਰ ਰਹੀਆਂ ਨੇ ਪਰ ਸੀਐਮ ਭਗਵੰਤ ਮਾਨ ਆਪ ਜਲੰਧਰ ਆ ਗਏ ਨੇ ਸਮਝਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਕਿੰਨੀ ਵਿਆਕਲ ਹੈ ਇਸ ਸੀਟ ਦੇ ਉੱਤੇ ਚੋਣ ਜਿੱਤਣ ਨੂੰ ਲੈ ਕੇ ਕਿੰਨੀ ਕਾਲੀ ਹੈ ਇਸ ਸੀਟ ਦੇ ਉੱਤੇ ਚੋਣ ਜਿਤ ਲਈ ਜਾਵੇ ਇਸ ਵਾਸਤੇ ਲੰਗੇ ਕੱਲ ਅਮਨ अरोड़ा ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਆਏ ਸਨ ਜਲੰਧਰ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ ਉਸ ਤੋਂ ਪਹਿਲਾਂ ਕੁਲਦੀਪ ਢਾਲੇਵਾਲ ਤੇ ਅਮਨ अरोੜਾ ਇੱਕ ਵਾਰ ਪਹਿਲਾਂ ਇਕੱਠੇ ਵੀ ਆ ਚੁੱਕੇ ਨੇ ਔਰ ਉਹਨਾਂ ਵੱਲੋਂ ਵੀ ਉਸ ਵੇਲੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਇੱਥੇ ਮੌਜੂਦ ਹੈ ਲਗਾਤਾਰ ਸਮਝਿਆ ਜਾ ਸਕਦਾ ਹੈ ਕਿ ਹਾਲਾਤ ਕਿੰਨੇ ਤਣਾਅਪੂਰਵਕ ਬਣੇ ਹੋਏ ਨੇ ਕਿ ਜਲੰਧਰ ਸੀਟ ਦੇ ਉੱਤੇ ਜਿਹੜੀ ਸੀਟ ਪਹਿਲਾਂ ਆਮ ਆਦਮੀ ਪਾਰਟੀ ਦੇ ਹੱਥ ਵਿੱਚ ਹੀ ਸੀ ਉਹ ਸੀਟ ਹੁਣ ਕਿਸੇ ਹੋਰ ਕੋਲ ਨਾ ਚਲ ਜਾਵੇ ਸ਼ਾਇਦ ਇਸੇ ਕੱਲ ਗੱਲ ਦਾ ਡਰ ਹੋ ਸਕਦਾ ਹੈ ਜਲੰਧਰ ਦੀ ਜਲੰਧਰ ਵੈਸਟ ਦੀ ਜਿਹੜੀ ਸੀਟ ਹੈਗੀ ਆ ਉਹ ਸ਼ੀਤਲੰਗਰਾਲ ਜਿਹੜੇ ਨੇ ਉਹ ਜਿੱਤਦੇ ਨੇ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ 2022 ਦੇ ਵਿੱਚ ਪਾ ਦਿੰਦੇ ਨੇ ਪਰ ਹੁਣ ਸ਼ੀਤਲੰਗਰਾਲ ਨੇ ਮੂੰਹ ਮੋੜ ਲਿਆ ਆਮ ਆਦਮੀ ਪਾਰਟੀ ਤੋਂ ਔਰ ਭਾਜਪਾ ਦੇ ਨਾਲ ਜਾ ਰਹੇ। ਭਾਜਪਾ ਨੇ ਉਮੀਦਵਾਰ ਵੀ ਐਲਾਨ ਦਿੱਤਾ ਕਿ ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਖਲਬਲੀ ਜ਼ਰੂਰ ਮੱਚੀ ਹੋਵੇਗੀ ਕਿ ਆਪਣੀ ਸੀਟ ਜਿੱਤੀ ਹੋਈ ਸੀਟ ਹੱਥੋਂ ਨਾ ਖੁੱਸ ਜਾਵੇ। ਇਸ ਵਾਸਤੇ ਅੱਡੀ ਚੋਟੀ ਦਾ ਜ਼ੋਰ ਜਿਹੜਾ ਉਹ ਆਮ ਆਦਮੀ ਪਾਰਟੀ ਲਗਾਉਣ ਦੀ ਕੋਸ਼ਿਸ਼ ਕਰਦੀ ਭਈ ਸੀਐਮ ਭਗਵੰਤ ਮਾਨ ਜਲੰਧਰ ਦੇ ਵਿੱਚ ਸਮੂਹ ਪਰਿਵਾਰ ਔਰ ਪ੍ਰਤਾਪ ਬਾਜਵਾ ਵਿਅੰਗ ਕਰਸਦੇ ਹੋਏ ਕੀ ਬੋਲੇ ਨੇ ਆਓ ਸੁਣਦੇ ਆ ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ ਭਗਵੰਤ ਮਾਨ ਜੀ ਦਾ 52 ਪਾਵਿਆ ਸਮੇਤ ਜਲੰਧਰ ਵਸਦੇ ਲੋਕਾਂ ਨੇ ਚੁੱਕ ਕੇ ਇਹਦੇ ਪਿੰਡ ਸਤੌਜੇ ਦੀ ਬੰਬੀ ਦੇ ਛੱਡ ਕੇ ਆਣਾ 10 ਤਰੀਕ ਤੋਂ ਬਾਅਦ ਇਹ ਮੈਨੂੰ ਪੂਰਨ ਫੇਰ لیکن ਆ ਆਮ ਆਦਮੀ ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਦਿਓ ਹੁਣ ਨੋਟਿਸ ਆਪਰੇਸ਼ਨ ਦੇ ਦਾ ਨੋਟਿਸ ਤੇ ਮੈਂ ਦੱਸਣਾ ਤੇ ਆ ਨਾ ਵੇਖੋ ਇਸ ਤੋਂ ਵੱਡੀ ਬਦਕਿਸਮਤੀ ਜਿਹੜੇ ਆਦਮੀ ਨੂੰ ਸਾਰਿਆਂ ਨਾਲ ਪਹਿਲੇ ਜਿਹੜਾ ਸ਼ੀਤਲ ਲੁੰਗਰਾਲ ਇਹ ਹਿਸਟਰੀ ਸ਼ੀਟਰ ਨੋਨ ਇਸ ਸ਼ੀਟਰ ਉਹ ਪਾਰਟੀ ਜਿਹੜੀ ਬਦਲਾਅ ਦੀ ਗੱਲ ਕਰਦੀ ਸੀ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਸ਼ਹਿਰਾਂ ਦੀਆਂ ਸਥਾਂ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ ਪਿੰਡਾਂ ਦੀਆਂ ਸਥਾਂ 'ਚੋਂ ਰੱਖੀ ਜਾਏਗੀ ਨੋਨ ਹਿਸਟਰੀ ਸ਼ੀਟਰ ਨੇ ਉਹਨਾ ਡਿਗਰ ਦਿੱਤੀ ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ ਸਾਰਿਆਂ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਪਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ ਕਰੋੜਾ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਦਾ ਖਰਚ ਹੁੰਦਾ ਇਹਨਾਂ ਸੈਸ਼ਨ ਸੱਦੇ ਆ ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ ਦੀ ਹਾਊਸ ਤੇ ਚੀਫ ਮਿੰਿਸਟਰ ਨੇ ਕੇ ਸਾਡੇ ਐਮਐਲਏ ਨੂੰ ਭਾਜਪਾ ਨੇ ਭਾਰਤੀ ਜਨਤਾ ਪਾਰਟੀ ਨੇ 25-25 ਕਰੋੜ ਰੁਪਏ ਆਫਰ ਕੀਤਾ ਹੈ ਪਾਰਟੀ ਬਦਲਣ ਵਾਸਤੇ ਡਿਫੈਕਸ਼ਨ ਕਰਨ ਵਾਸਤੇ बिजनेस्स चीफ ਦੇ ਕੋਲ ਹਰਪਾਲ ਸਿੰਘ ਚੀਮਾ ਅਮਨ अरोड़ा जी शीतल ਊਂਗਰਾਲ ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ ਬਿਆਨ ਦਿੰਦੇ ਐਫਆਈਆਰ ਦਰਜ ਹੁੰਦੀ ਹੈ ਉਸੇ ਸੀਟ ਲੰਗਰਾਲ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ ਭਾਜਪਾ ਦੇ ਖਿਲਾਫ ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈਣ ਦੀ ਮੈਂ ਪੁੱਛਣਾ ਚਾਹਨਾ ਸਾਰ ਨੂੰ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ ਜਾਖੜ ਸਾਹਿਬ ਇਸ ਕਿਸਮ ਦੀ ਰਾਜਨੀਤੀ ਦੀ ਤੁਸੀਂ ਗੱਲ ਕੀਤੀ ਸੀ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ 25-25 ਕਰੋੜ ਰੁਪਏ ਦੇਣ ਦਾ ਉਹੀ ਬੰਦਾ ਤੁਸੀਂ ਸਾਲ ਬਾਅਦ ਲੈਣਦੇ ਹੋ ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ ਤੁਸੀਂ ਅਕਾਲੀ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ ਹੋ ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋ ਲੈ ਕੇ ਜਾਂਦੇ ਹੋ ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆ ਤੁਸੀਂ ਕਾਂਗਰਸ ਦੇ ਇੱਕ ਐਕਸਮੈਲ ਨੂੰ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਹੋ ਉਹ ਬੰਦਾ ਪਹਿਲੇ ਤੁਹਾਡੇ ਕੋ ਕੋ ਨਗਦ ਰਹਿਣ ਲੈਂਦਾ ਫਿਰ ਭਾਜਪਾ ਕੋ ਲੈ ਕੇ ਤਿੰਨ ਸਾਲਾਂ ਢਾਈਆਂ ਸਾਲਾਂ ਦੇ ਵਿੱਚ ਤਿੰਨ ਪਾਰਟੀਆਂ ਬਦਲ ਲੈਂਦਾ ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਹਦ ਐਮਪੀ ਵੇਖਿਆ ਹੋਵੇਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ 'ਚ ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ ਤੇ ਜਿਸ ਤਰ੍ਹਾਂ ਜਿਲੰਦਰ ਦੇ ਲੋਕਾਂ ਨੂੰ ਵੈਸੇ ਦੇ ਲੋਕਾਂ ਨੂੰ ਮੈਂ ਬਹੁਤ ਦਿਲੋਂ ਮੁਬਾਰਕਬਾਦ ਪੇਸ਼ ਕਰੂੰਗਾ ਇਹ ਜਿਹੜੇ ਨੌਨ ਡਿਫੈਕਟਰ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਾਨ ਦੇ ਕੇ ਕੱਲੇ ਤੇ ਮੈਨੂੰ ਪੂਰ ਨਾਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋ ਕੇ ਟੀ ਹੈ ਉਹਦੇ ਵਿੱਚ ਚੰਨੀ ਜੀ ਨੂੰ ਇੰਡੀਅਨ نیشنل ਕਾਂਗਰਸ ਦੇ ਕੈਂਡੀਡੇਟ ਨੂੰ 44000 ਵੋਟ ਜਿਲੰਦਰ ਵੈਸ ਤੋਂ ਪਈ ਭਾਜਪਾ ਨੂੰ ਪਈ ਹੈ 42000 ਆਪ ਨੂੰ ਪਈ 15 ਬਿਆਣੀਆਂ ਦੀ ਇਹਨਾਂ ਦੀ ਬੱਤੀ ਨਹੀਂ ਟੱਪਣੀ ਐਦਕੀ ਭਾਜਪਾ ਮੇਰੀ ਪੇਸ਼ਗੋਈ ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਮੋਟਾ ਪਈਆਂ ਸੀ ਉਹ ਇਸ਼ੂ ਖਤਮ ਹੋ ਗਿਆ ਹੁਣ ਇਸ ਤੋਂ ਬਾਅਦ ਇਹ ਬੱਤੀਆਂ ਧੂਤੇ ਨਹੀਂ ਜਾਂਦੇ ਤੇ ਤੁਸੀਂ ਮੈਨੂੰ ਆਪੇ ਦੱਸੋ 15 ਤੋਂ ਕਿੱਥੋਂ ਤੱਕ ਵਧਾ ਪਹਿਣਗੇ ਤੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਤਕੀ ਦਿੱਤੀ ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਣਗੇ ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ ਜੇ ਉਹਨਾਂ ਨੂੰ ਫੇਰ ਤਾਂ ਨਹੀਂ ਆਪਣੇ ਮੁੰਡੇ ਤੇ ਬੈਸਟ ਦੇ ਲੋਕ ਕਿਸ ਤਰ੍ਹਾਂ ਉਹਨੂੰ ਵੋਟਾਂ ਪਾਣਗੇ ਚੂਨੀ ਲਾਲ ਜੀ ਭਾਜਪਾ ਚ ਨੇ ਮੁੰਡਾ ਉਹਨਾਂ ਦਾ ਆਪ ਦੇ ਵਿੱਚ ਸਾਨੂੰ ਤੇ ਹੀ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਥੇ ਹੈ ਸਾਡੇ ਕੋ ਅਰੀਜਨਲ ਕੈਂਡੀਡੇਟਸ ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ ਵੇਖੋ ਸਾਰੋਂ ਵੱਡੀ ਕਿਸੇ ਦੇ ਰਿਸ਼ਤੇਦਾਰੀ ਚ ਨਹੀਂ ਪਈ ਕੋਈ ਪਟਿਗਰੀ ਦੀ ਗੱਲ ਨਹੀਂ ਹੋਈ ਅਸੀਂ ਇੱਕ ਲੇਡੀ ਨੂੰ ਸਾਡੀ ਪੈਨੋ ਟਿਕਟ ਦਿੱਤੀ ਹੈ ਜਿਹੜੀ 5 ਵਾਰ ਦੀ ਪਹਿਲੇ ਉਹਨਾਂ ਦੇ ਲੇਟ ਹਸਬੰਡ ਰਾਮ ਆਸਰਾ ਜੀ ਇੱਥੋਂ ਦੇ ਕਾਰਪਰੇਟਰ ਸਨ 4 ਵਾਰ ਦੇ ਉਹਨੇ 25 ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ ਇੱਕ ਲੇਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਆ ਬਾਕੀ ਤੇ ਤੁਹਾਨੂੰ ਇਹ ਵੇਖੋ ਕਾਲੀਦਾਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਕਰੋੜ ਵਿਛੋੜਾ ਕਰ ਲਿਓ ਤੇ ਉਹਨਾਂ ਨੂੰ ਡਿਸੋ ਨਹੀਂ ਕਰਗੇ ਨੇ ਤੋ ਇਸ ਟਾਈਮ ਦੇ ਉੱਤੇ ਮੈਂ ਸਮਝਣਾ ਕਿ ਜਿਲੰਦਰ ਵੈਸਤੇ ਮੇਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ ਤਗੜੇ ਹੋ ਕੇ ਆਪਣੀ ਭੈਣ ਨੂੰ ਵੋਟਾਂ ਪਾ ਕੇ ਪੰਜੇ ਤੇ ਚੋਣ ਨਿਸ਼ਾਨ ਤੇ ਕਾਮਯਾਬ ਕਰੋ ਤੇ ਮੇਰੀ ਇੱਕ ਪੇਸ਼ گوئی ਹੋਰ ਸੁਣ ਲਓ ਇਹ ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ ਇਹ ਤੇ ਇੱਥੇ ਘਰ ਕਹਿੰਦਾ ਮੈਂ ਦੋ ਦਿਨਾਂ ਚ ਆਇਆ ਕਰੂੰ ਇਹਨੇ ਇੱਥੇ ਆਣੇ ਜੀ ਇਹ ਤੇ ਜਿਹੜੇ ਘਰ ਜੇ ਉਹਦੇ ਚ ਨਹੀਂ ਰਹਿਣ ਜੋਗਾ ਰਹਿ ਦੇਣਾ ਸੋ ਹੀ ਇਜ਼ ਓਨ ਹਿਸ ਵੇ ਆਊ ਆਪਣੇ ਮਨ ਬੜਾ ਲਿਆ ਸਾਨੂੰ ਵੀ ਜਿਹੜੀ ਟਾਪ ਸੋਰਸਸ ਨੇ ਆਪ ਦੀਆਂ ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਤਾ ਰਿਜ਼ਲਟ ਆਇਆ ਹਾਰ ਗਿਆ ਇਹਨਾਂ ਨੇ ਇਹਦਾ ਮੰਝਾ ਚੁੱਕ ਕੇ ਇਹਦਾ ਇਹਦੇ ਪਿੰਡੇ ਛੱਡਣਾ ਸੋ ਐਨੀ ਹੀ ਗੱਲ ਮੈਂ ਕਹਿਣਾ ਚਾਹੁੰਦਾ ਮੈਂ ਆਪਣੇ ਸਾਥੀ ਨੂੰ ਬਾਜੋ ਸਾਹਿਬ ਕੇਜਰੀ ਕੇਜਰੀਵਾਲ ਕੋ ਜੋ ਹਾਈ ਕੋਰਟ ਦੁਆਰਾ आदेश देने के बाद सी ने गिरफ्तार कर लिया उसके बारे में देखो वो कोर्ट के फैसले में मैं कोई उस पर टिप्पणी नहीं करना चाहूँगा कोर्ट्स जो है उस पर पूर्ण फेत है हर हिंदुस्तान की जमात का हमारे हर पॉलिटिकल जमात को हर आदमी को जहाँ कोर्ट्स के इंटरफेरेंस है तो वहाँ तो हम कोई अपनी दलील अपील पेश नहीं करना चाहते कोर्ट वी हैव फेथ इन द कोर्ट्स ऑफ इंडिया इंडिपेंडेंट तो जो उनका फैसला उस पर मैं कोई टिप्पणी कल लोकसभा स्पीकर ने जो राजकुमार चब्बेवाल है जो एम पी बने उनको कहा है कि आप डिप्टी स्पीकर का, का कानून सीख के आइए डिप्टी स्पीकर डिप्टी लेकर उन्होंने कल कहा था जो लोकसभा के स्पीकर को तो लोकसभा के स्पीकर ने उन्हें नसीहत दी कि आप पहले डिप्टी स्पीकर का कानून जो पढ़ के आइए ਇਸ ਬਾਰੇ ਮੈਨੂੰ ਨਹੀਂ ਪਤਾ। ਬਾਇਰਸ ਤੋਂ ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ ਵਾਅਦਾ ਕੀਤਾ ਸੀਗਾ ਸਰਕਾਰ ਚੋਂ ਉਹਨਾਂ ਦਾ। ਕੋਈ ਉਹ ਮੈਂ ਪੁੱਛਣਾ ਚਾਹਨਾ। ਉਹ ਕੋਈ ਵਾਅਦਾ ਨਹੀਂ ਹੋਇਆ ਗਰਾਊਂਡ ਤੇ ਆਗੇ ਹੁਣ। ਮੈਂ ਭਗਵੰਤ ਮਾਨ ਨੂੰ ਪਹਿਲੇ ਪੁੱਛਣਾ ਚਾਹਨਾ ਭਗਵੰਤ ਜੀ 21 April 2023 ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਈ ਸੀ। ਤੁਸੀਂ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ ਅਸੀਂ ਸਪੋਰਟਸ ਦੀ ਯੂਨੀਵਰਸਿਟੀ ਦੇਵਾਂਗੇ। ਇੱਕ ਪੀਜੀਆਈ ਵਰਗਾ ਇੱਥੇ ਇੰਸਟੀਚਿਊਟ ਲੈ ਕੇ ਆਵਾਂਗੇ। ਇੱਕ ਜਿਹੜਾ ਕਪੂਰਥਲਾ ਰੋਡ ਤੇ ਬਰੀਆਨਾ ਪਿੰਡ ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ ਜੋ ਗੰਦਗੀ ਦਾ ਕੰਮ ਹੈ ਜਿਲੰਦਰ ਚੋਂ ਸਾਫ਼ ਕਰਾਂਗੇ ਇੰਡਸਟਰੀਅਲ ਏਰੀਆਜ਼ ਨੂੰ ਅਸੀਂ ਉਥੇ ਪੁਲਿਸ ਵੀ ਮੁਹੱਈਆ ਕਰਾਵਾਂਗੇ ਅਸੀਂ ਸੜਕਾਂ ਵੀ ਬਣਾਵਾਂਗੇ ਅਸੀਂ ਲਾਈਟਿੰਗ ਦਾ ਪ੍ਰਬੰਧ ਵੀ ਇੰਡਸਟਰੀਅਲ ਏਰੀਆਜ਼ 'ਚ ਕਰਾਂਗੇ ਅਸੀਂ ਸੀਵਰੇਜ ਦਾ ਵੀ ਕਰਾਂ ਹਰ ਪਾਸੇ ਤੁਸੀਂ ਫੇਲੋ ਨਾ ਤੁਸੀਂ ਔਰਤਾਂ ਨਾਲ ਸਾਡੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ 18 ਸਾਲ ਤੋਂ ਉਮਰ ਤੋਂ ਵੱਧ ਨੂੰ 1000 ਰੁਪਿਆ ਦਵਾਂਗੇ ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਾਰੰਟੀ ਪੂਰੀ ਕਰ ਸਕੋ ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ ਤੁਹਾਨੂੰ ਲੱਭਣ ਕੌਣ ਜਾਏਗਾ ਲੱਭ ਰੇ ਨਹੀਂ ਸੋ ਜਿਲੰਦਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਹੈ ਇੱਕ ਪ੍ਰੋਬਲਮ ਕੀ ਮਿਨਿਸਟਰ ਜਿੱਥੇ ਜ਼ਿਆਦਾ ਟ੍ਰੈਫਿਕ ਜਾਮ ਹੁੰਦੇ ਨੇ ਡੀਨ ਲੈਨ ਨੂੰ ਕੁਝ ਨਹੀਂ ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਿਲੰਦਰ ਨੂੰ ਵੀ ਪਰੇਸ਼ਾਨ ਬਾਈਸਰ ਉਹੀ ਵਾਦੇ ਹੁਣ ਦੁਬਾਰਾ ਕੀਤੇ ਕੇਨ ਸਟ੍ਰੀਟ ਲਾਈਟਾਂ ਦਾ ਵਾਇਰ ਦਾ ਰੋਡਸ ਦਾ ਕੀ ਲੱਗਦਾ ਕਿ ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦੇ ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ ਇਹਨਾਂ ਨੇ ਕਹੇ ਦੀ ਲਾਈਟ ਕਿੱਥੋਂ ਜਗਾਣੀ ਡੰਪ ਨੂੰ ਲੈ ਕੇ ਬਾਜਵਾ ਸਾਹਿਬ ਇਲਜ਼ਾਮ ਲਗਾਉਂਦੇ ਨੇ ਹਰਜੋਤ ਮੈਂ ਸੁਣਨੇ ਕੱਲ ਕਾਨਫਰੰਸ ਵੀ ਕੀਤੀ ਹੈ ਕਿ ਮੈਡਮ ਜਦੋਂ ਖੁਦ ਕਾਉਂਸਲਰ ਰਹੇ ਐ ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਐ ਡੰਪ ਦਾ ਕੁਸ਼ ਕਰਾ ਨਹੀਂ ਸਕੀ ਉਹ ਕਹਿੰਦੇ ਕਿ 760 ਕਰੋੜ ਰੁਪਏ ਦਾ ਘਪਲਾ ਹੋਇਆ ਉਹਦਾ ਸਾਹਿਬ ਕੀ ਸਮਾਰਟ ਸਿਟੀ ਤੋਂ ਸਮਾਰਟ ਸਿਟੀ ਵਾਲੇ ਮੈਨੂੰ ਇਹ ਦੱਸੋ ਜੀ 2.5 ਲੱਖ ਲੇਣਾਂ ਨੂੰ ਗਵਰਨਮੈਂਟ ਚੋਗੇ ਨੇ ਤੇ ਜੇ ਘਪਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਰੀਆਂ ਕਰਾਈਆਂ ਜੇ ਇਹ ਵੀ ਕਰਾ ਲੈਣੀ ਸੀ ਇਹ ਹਰਜੋਤ ਬੈਨ ਜੀ ਨੂੰ ਹੁਣ ਚੇਤੇ ਆਇਆ ਹੈ ਜੀ ਜੇ ਤੋ ਸਾਰਾ ਕੰਮ ਹਾਰ ਗਏ ਹੋ ਤੁਸੀਂ 92 ਤੋਂ ਬੱਤੀਆਂ ਤੇ ਆ ਗਏ ਤੁਸੀਂ 13 ਚੋਂ ਤਿੰਨਾਂ ਤੇ ਆ ਗਏ ਪਾਰਲੀਮੈਂਟ ਦੇ ਸੀਟਾਂ ਤੇ ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਦਾ ਹੋਣਾ ਹੁਣ ਤੁਹਾਨੂੰ ਲੋਕਾਂ ਦੇ ਵੇਖੋ ਇਹ ਗਵਰਨਮੈਂਟ ਚੋਇਆ ਢਾਈ ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰੋ ਇੱਕ ਕਾਉਂਸਲਰ ਡੰਪ ਇੱਕ ਕਾਉਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ ਇਹ ਤੇ ਗਵਰਨਮੈਂਟ ਦੇ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ ਜੀ ਜੇ ਢਾਈਆਂ ਸਾਲਾਂ ਚ ਆਪ ਨਹੀਂ ਕਰਾ ਸਕੀ ਕਸੁਰਿੰਦਰ ਕੌਰ ਜੀ ਇਕੱਲੇ ਜਸਟ ਐਸ ਅ ਕਾਉਂਸਲਰ ਮੂਵ ਕਰਾ ਸਕਦੇ ਸੀ ਥੀਸ ਡਿਸੀਜਨਸ ਆਰ ਟੇਕਨ ਐਟ ਦੀ ਚੀਮਨਿਸਟਰਸ ਲੈਵਲ ਇੱਕ ਡੰਪ ਨੂੰ ਮੂਵ ਕਰਨਾ ਨਵੀਂ ਜਗ੍ਹਾ ਜਗਾ ਐਕਵਾਇਰ ਕਰਨੀ ਹੈ ਸਾਰਾ ਕੁਝ ਹੀ ਕਰ ਰਹੇ ਤੇ ਮੇਜਰ ਪ੍ਰੋਜੈਕਟ ਹੈ ਈਟ ਕੈਨ ਨੋਟ ਬੀ ਡਨ ਐਟ ਦੀ ਲੈਵਲ ਆਫ ਅ ਪੁਲਿਸ ਮਿਨਿਸਪਲ ਕਾਉਂਸਲਰ ਬਾਜਵਾ ਜੀ ਕਿਉਂਕਿ ਹਿਮਾਚਲ ਦੇ ਵਿੱਚ ਹੈ ਨਾ ਰੋਜ਼ ਵੀਡੀਓ ਸਾਹਮਣੇ ਆ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਉੱਥੇ ਬਿੱਤਕਰਾ ਕੀਤਾ ਜਾ ਰਿਹਾ ਹੈ ਆ ਦੁਰਵਿਵਹਾਰ ਕੀਤਾ ਜਾ ਰਿਹਾ ਹੈ ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਮੁੱਖ ਮੰਤਰੀ ਸੁੱਖੂ ਹੈ ਉਹਨਾਂ ਨਾਲ ਗੱਲਬਾਤ ਕੀਤੀ ਲੇਕਿਨ ਨਾ ਕੋਈ ਸਟ੍ਰਿਕ ਐਕਸ਼ਨ ਕਰਦਾ ਨਜ਼ਰ ਆ ਰਿਹਾ ਹੈ ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਆ ਆਮ ਆਦਮੀ ਤੇ ਤਾਂ ਚੁੱਕੇ ਦੇ ਇੱਥੇ ਨਾ ਕੁਝ ਹੁੰਦਾ ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ ਸਾਰਿਆਂ ਨੂੰ ਵੱਡਾ ਮੁੱਦਾ ਜਿਲੰਧਰ ਵਾਸਤੇ ਇਹੀ ਹੈ ਨਸ਼ੇ ਦਾ ਮੁੱਦਾ ਹੈ ਉਹ ਤੇ ਇਹਨਾਂ ਕੋ ਥਮਿਆ ਨਹੀਂ ਜਾ ਰਿਹਾ ਅਸੀਂ ਕੰਡਮ ਕਰ ਰਹੇ ਹਾਂ ਜੋ ਕੁਝ ਵੀ ਹਿਮਾਚਲ ਚ ਹੋਇਆ ਚੰਨੀ ਜੀ ਨੇ ਵੀ ਸੁਖੂ ਜੀ ਨਾਲ ਗੱਲ ਕੀਤੀ ਮੈਂ ਵੀ ਕੀਤੀ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜੀਆਂ ਬੀ ਜੀ ਪੀ ਦੀਆਂ ਏਜੰਸੀਜ਼ ਨੇ ਇਸ ਕਿਸਮ ਦਾ ਮਾਹੌਲ ਦੇਸ਼ 'ਚ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ 'ਤੇ ਇੱਕ ਨਮਾਇਆ ਰੋਲ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ